ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਇੱਕ ਪੋਰ ਬਣਾਇਆ, ਪਰ ਉਹਦਾ ਡਿਜ਼ਾਈਨ ਨਵਾਂ ਹੈ, ਉਹ ਨਵੇਂ ਤਰੀਕੇ ਨਾਲ ਆਪਾਂ ਤਿਆਰ ਕਰਿਆ ਤੇ ਜਿਹਦੇ ਨਾਲ ਤੁਸੀਂ ਕਣਕ, ਮੱਕੀ, ਬਾਜਰਾ, ਸਰ੍ਹੋਂ, ਕੋਈ ਵੀ ਆਈਟਮ ਜਿਹੜੀ ਹੈਗੀ ਆ ਬੀਜ ਸਕਦੇ ਹੋ। ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਹਾਂ ਚੀਜ਼ ਕਿੱਦਾਂ ਦੀ ਹੈ ਤੇ ਕਿੱਦਾਂ ਆਪਾਂ ਇਹ ਤਿਆਰ ਕਰੀ ਹੈ ਤੇ ਕੀ ਕੀ ਉਹਦੇ ਫੰਕਸ਼ਨ। ਤੇ ਬਾਈ ਜੀ, ਪੋਰ ਤੁਸੀਂ ਪਹਿਲਾਂ ਹੋਰ ਵੀ ਦੇਖੇ ਹੋਣੇ ਆ, ਉਹਨਾਂ ਵਿੱਚ ਇਹ ਹੁੰਦਾ ਸੀਗਾ ਵੀ ਦੋ ਬੰਦੇ ਲੱਗਦੇ ਸੀਗੇ ਪੋਰ ਨੂੰ, ਇੱਕ ਬੰਦਾ ਪਿੱਛੋਂ ਫੜਦਾ ਸੀਗਾ ਤੇ ਇੱਕ ਬੰਦਾ ਅੱਗਿਓਂ ਖਿੱਚਦਾ ਸੀਗਾ। ਪਰ ਜਿਹੜਾ ਇਹ ਆਪਾਂ ਨੇ ਚੀਜ਼ ਤਿਆਰ ਕਰੀ ਆ, ਇਹਨੂੰ ਸਿਰਫ ਇਕੱਲਾ ਬੰਦਾ, ਇੱਕ ਬੰਦਾ ਚਲਾ ਸਕਦਾ। ਤੇ ਆਜੋ ਫਿਰ ਦਿਖਾਉਂਦੇ ਵੀ ਇਹਦੇ ਪਾਰਟ ਕੀ ਕੀ। ਲਓ ਜੀ, ਤੇ ਇਹਨੂੰ ਜਿਹੜਾ ਹੈਂਡਲ ਆਇਆ ਆਪਾਂ, ਸਾਈਕਲ ਦਾ ਹੈਂਡਲ ਆ ਇਹ, ਤੇ ਇਹਦੇ ਵਿੱਚ ਆਪਾਂ ਇੱਕ ਥੋੜ੍ਹੀ ਜਿਹੀ ਇੱਥੇ ਪਲੇ ਦਿੱਤੀ ਆ, ਇਹਨੂੰ ਤੁਸੀਂ ਘੱਟ ਵੱਧ ਕਰ ਸਕਦੇ ਆ। ਇਹ ਵੱਡਾ ਕਰਨਾ ਤੇ ਜਿੰਨਾ ਵੀ ਤੁਸੀਂ ਆਪਣੇ ਹਿਸਾਬ ਦੇ ਨਾਲ ਨਾ ਇਹਨੂੰ ਕਰ ਸਕਦੇ ਆ, ਪਰ ਮੇਰੇ ਹਿਸਾਬ ਨਾਲ ਇਹ ਬਹੁਤੇ ਇਹਨੂੰ ਲਵਾਈ ਦੀ ਲੋੜ ਨਹੀਂ ਹੈ। ਇਹ ਇਸ ਜਗ੍ਹਾ ਤੇ ਇਹ ਬਹੁਤ ਵਧੀਆ ਕੰਮ ਕਰਦਾ ਹੈਂਡਲ। ਤੇ ਵੀਰੇ, ਇਹਦਾ ਇਹ ਫਾਲਾ ਜਿਹੜਾ ਲਾਇਆ ਆਪਾਂ ਨੇ, ਇਹ ਜ਼ੀਰੋ ਡਰਿਲ ਦਾ ਫਾਲਾ ਹੈ। ਤਿਆਰ ਆਪਾਂ ਨੇ ਵੈਸੇ ਆਪੇ ਕਰਿਆ ਘਰੇ। ਤੇ ਇਹ ਫਾਲਾ ਜਿੱਦਾਂ ਇਹ ਬਹੁਤਾ ਜ਼ਿਆਦਾ ਮਤਲਬ ਡੂੰਘਾਈ ਤੇ ਵੀ ਕੰਮ ਕਰਦਾ, ਪਰ ਜ਼ਿਆਦਾ ਖੋਲ੍ਹਦਾ ਨਹੀਂ ਬੋਰ ਨੂੰ। ਇਹਦੇ ਵਿੱਚ ਬਿਜਾਈ ਆਪਣੇ ਆਪ ਨਾਲ ਦੀ ਨਾਲ ਮਿੱਟੀ ਲੱਗੀ ਜਾਂਦੀ ਹੈ। ਵੀਰ ਜੀ, ਇੱਕ ਸਾਈਡ ਤੇ ਆਪਾਂ ਇਹਦਾ ਸਟੈਂਡ ਲਾਇਆ, ਕਿਉਂਕਿ ਜਦੋਂ ਹੁਣ ਤੁਸੀਂ ਦਾਣੇ ਦੂਣੇ ਪਾਉਣੇ ਆ ਤਾਂ ਫਿਰ ਸਟੈਂਡ ਜ਼ਰੂਰੀ ਹੈ, ਆਪਣੇ ਆਪਣੇ ਸਹਾਰੇ ਦੇ ਨਾਲ ਇਹ ਖੜ੍ਹ ਸਕਦਾ, ਕਿਸੇ ਬੰਦੇ ਨੂੰ ਫੜਨ ਦੀ ਲੋੜ ਨਹੀਂ ਹੈ। ਤੇ ਜਦੋਂ ਤੁਸੀਂ ਇਹਨੂੰ ਮਤਲਬ ਚਲਾਉਣਾ ਤਾਂ ਇਹ ਸਟੈਂਡ ਨੂੰ ਇੱਥੋਂ ਚੱਕ ਲੈਣਾ। ਤੇ ਗਰਾਰੀ ਲਾਈ ਆਪਾਂ ਸਾਈਕਲ ਦੀ, ਚੈਨ ਪਾਈ ਇਹਨੂੰ ਮੋਟਰਸਾਈਕਲ ਦੀ, ਕਿਉਂਕਿ ਚੈਨ ਥੋੜ੍ਹੀ ਜਿਹੀ ਵੱਡੀ ਹੋ ਚਾਹੀਦੀ ਆ, ਇਸ ਕਰਕੇ ਕਈ ਵਾਰ ਜੇ ਅਲਾਈਨਮੈਂਟ ਆਊਟ ਹੁੰਦੀ ਆ ਤਾਂ ਫਿਰ ਚੈਨ ਉਤਰਦੀ ਨਹੀਂ ਹੈ। ਤੇ ਜਿਹੜਾ ਚੱਕਾ ਲਾਇਆ ਆਪਾਂ, ਛੋਟੀ ਸਾਈਕਲ ਦਾ ਚੱਕਾ ਤਾਰਾਂ ਵਾਲਾ ਲਾਤਾ, ਤੇ ਇਹਦੀ ਜਗ੍ਹਾ ਤੇ ਲੋਹੇ ਦਾ ਚੱਕਾ ਵੀ ਲੱਗ ਸਕਦਾ, ਕੋਈ ਐਡੀ ਗੱਲ ਨਹੀਂ, ਪਰ ਆਪਾਂ ਨੇ ਫਿਲਹਾਲ ਇਹ ਜਿਹੜਾ ਹੈਗਾ ਚੱਕਾ ਟਿਊਬ ਵਾਲਾ ਇਹ ਲਾਇਆ। ਤੇ ਇਹ ਜਿਹੜੀ ਪਿਸਤੌਲ, ਤੁਹਾਨੂੰ ਪਤਾ ਹੀ ਇਹਦੇ ਬਾਰੇ ਵੀ, ਪਿਸਤੌਲ ਹੁੰਦੀ ਹੈ, ਜਿਵੇਂ ਆਪਾਂ ਕਣਕ ਵਾਲੀ ਡਰਿਲ ਹੁੰਦੀ ਹੈ ਨਾ, ਉਹਨੂੰ ਲੱਗਦੀ ਹੈ ਇਹ, ਉਹ ਲਾਈ ਆਪਾਂ ਨੇ। ਤੇ ਇਹਦੇ ਨਾਲ ਐਡਜਸਟਮੈਂਟ ਵੀ ਇਹਦੀ ਪੂਰੀ ਆ, ਜਿਵੇਂ ਇੱਧਰੋਂ ਅੰਦਰੋਂ ਤੁਸੀਂ ਦੇਖ ਸਕਦੇ ਹੋਵੋਗੇ ਵੀ ਦਾਣੇ ਘੱਟ ਵੱਧ ਕਰਦੀ ਆ। ਤੇ ਨਾਲ ਇੱਕ ਆਪਾਂ ਜਿਹੜਾ ਸਿਸਟਮ ਤਿਆਰ ਕਰਿਆ, ਇਹਦੇ ਨਾਲ ਲਾਇਆ ਹੈ ਗਰਾਰੀ ਨੂੰ ਹੇਠ ਉੱਪਰ ਕਰਨ ਵਾਸਤੇ, ਆਹ ਚੀਜ਼ ਹੈ। ਇਹਦੇ ਵਿੱਚ ਇਹ ਤੁਹਾਨੂੰ ਬੈਨੀਫਿਟ ਹੈ, ਤੁਸੀਂ ਗਰਾਰੀ ਘੱਟ ਵੱਧ ਜਿੰਨੀ ਮਰਜ਼ੀ ਕਰ ਸਕਦੇ ਹੋ। ਤੇ ਆਹ ਗਰਾਰੀ ਜਿਹੜੀ ਹੈਗੀ ਆ, ਇਹਦੇ ਨਾਲ ਉੱਪਰ ਥੱਲੇ ਘੱਟ ਵੱਧ ਹੋ ਜਾਂਦੀ ਆ। ਜਿੰਨਾ ਵੀ ਤੁਸੀਂ ਬੀਜ ਗੇਰਨਾ ਚਾਹੁੰਦੇ ਹੋ ਜ਼ਮੀਨ 'ਚ, ਉਸੇ ਹਿਸਾਬ ਨਾਲ ਤੁਸੀਂ ਇਹਨੂੰ ਕਰਕੇ ਤੇ ਇੱਥੋਂ ਇਹ ਟਾਈਟ ਹੋ ਜਾਂਦਾ। ਇੱਥੋਂ ਟਾਈਟ ਕਰਨਾ, ਗਰਾਰੀ ਨੇ ਉੱਥੇ ਹੀ ਖੜ੍ਹ ਜਾਣਾ। ਜਿੱਥੇ ਵੀ ਤੁਸੀਂ ਕਰਨਾ ਚਾਹੁੰਦੇ ਆ, ਉੱਥੇ ਇਹ ਗਰਾਰੀ ਹੈਗੀ ਆ ਜਿਹੜੀ ਖੜ੍ਹ ਜੂ। ਤੇ ਆਹ ਇਹਦਾ ਕੱਪ ਹੈ ਜਿਹੜਾ, ਜਿਹਦੇ ਵਿੱਚ ਦਾਣੇ ਪੈਂਦੇ ਆ, ਇਹ ਬਣਾਇਆ ਆਪਾਂ ਨੇ, ਛੋਟੇ ਸਾਈਜ਼ ਦਾ ਬਣਾਇਆ, ਕਿਉਂਕਿ ਜੇ ਆਪਾਂ ਸਰ੍ਹੋਂ ਪਾਉਂਗੇ ਤਾਂ ਬੜਾ ਕਾਫੀ ਲੋਟ ਨਹੀਂ ਆਉਂਦਾ। ਤੇ ਕਈ ਵੀਰਾਂ ਨੇ ਮੈਨੂੰ ਕਿਹਾ ਵੀ ਸੀਗਾ ਵੀ ਇਹ ਥੋੜ੍ਹਾ ਵੱਡਾ ਚਾਹੀਦਾ, ਪਰ ਚਲੋ ਕੋਈ ਨਹੀਂ, ਇਸ ਹਿਸਾਬ ਨਾਲ ਜਿਸ ਤਰ੍ਹਾਂ ਮਸ਼ੀਨ ਲੱਗੀ ਹੋਈ ਹੈ ਨਾ, ਉਸ ਹਿਸਾਬ ਨਾਲ ਸਾਈਜ਼ ਬਿਲਕੁਲ ਸਹੀ ਹੈ। ਤੇ ਹੁਣ ਆਪਾਂ ਇਹ 'ਚ ਦਾਣੇ ਪਾ ਕੇ ਬੀਜ ਕੇ ਤੁਹਾਨੂੰ ਦਿਖਾਉਂਦੇ ਹਾਂ।
ਲਓ ਜੀ, ਇਹ ਹੁਣ ਬਿਜਾਈ ਵਾਸਤੇ ਤਿਆਰ ਆ ਤੇ ਹੁਣ ਆਪਾਂ ਦਿਖਾਉਂਦੇ ਵੀ ਕਿੱਦਾਂ ਇਹ ਦਾਣੇ ਤੁਹਾਨੂੰ ਕੇਰਦੀ ਹੈ ਜ਼ਮੀਨ ਦੇ। ਲਓ ਜੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਬਈ ਇਹ ਬਿਲਕੁਲ ਜ਼ੋਰ ਨਹੀਂ ਲੈ ਰਹੀ ਹੈਗੀ ਡਰਿੱਲ, ਤੇ ਅਸੀਂ ਕਾਫੀ ਜਗ੍ਹਾ ਇਹਦੇ ਵਿੱਚੋਂ ਹੁਣ ਬੀਜ ਕੇ ਦੇਖੀ ਆ। ਤੇ ਹੁਣ ਤੁਸੀਂ ਵੀ ਇੱਕ ਵਾਰ ਪੂਰੀ ਚੈੱਕ ਕਰ ਲਓ, ਵੀਡੀਓ ਦੇਖ ਲਓ ਕਿ ਬਿਲਕੁਲ ਜ਼ੋਰ ਨਹੀਂ ਲੈ, ਆਰਾਮ ਦੇ ਨਾਲ, ਬਹੁਤ ਆਰਾਮ ਦੇ ਨਾਲ ਚੱਲਦੀ।